ਜਦੋਂ ਵੀ ਆਪਾਂ ਖਾਦ ਦਾ ਕੰਪੇਅਰ ਕਰਨਾ ਤਾਂ ਅੱਧੋ ਅੱਧ ਖੇਤ ਦਾ ਫੇਰ ਹੀ ਪਤਾ ਲੱਗਦਾ। ਆਹ ਸਕਰੀਨ ਦੇ ਉੱਤੇ ਗੱਭੇ ਖਾਲ ਆ, ਆਹ ਖੱਬਾ ਪਾਸਾ ਇੱਧਰ ਪਿਆ ਵਾ, ਪਹਿਲਾਂ ਹੀ ਤੁਹਾਨੂੰ ਵੀਡੀਓ ਪਈਆਂ ਨੇ, ਉਹ ਵੀ ਦੇਖ ਸਕਦੇ ਹੋ ਜੀ। ਇੱਧਰ ਯਾਰਾ ਦਾ ਜਿਹੜਾ ਉਰਮਿਲਾ ਆਉਂਦਾ ਪੱਚੀ ਕਿੱਲੋ ਇੱਕ ਏਕੜ ਦਾ। ਸੱਜਾ ਪਾਸਾ ਇੱਧਰ ਪਿਆ ਵਾ ਜੀ ਐਨ ਪੀ ਕੇ ਇਫਕੋ ਦਾ ਬਾਰਾਂ ਬੱਤੀ ਸੋਲਾਂ ਪੰਜਾਹ ਕਿੱਲੋ। ਠੀਕ ਆ ਜੀ, ਗੱਭੇ ਖਾਲ ਆ। ਸੋ ਤਰੀਕ ਆ ਲੱਗਿਆ ਵਾ ਝੋਨਾ ਬਾਈ ਜੂਨ ਦਾ, ਯਾਰਾ ਉਰਮਿਲਾ ਵਾਲਾ ਲੱਗਿਆ ਵਾ ਤੇਈ ਜੂਨ ਦਾ। ਸੋ ਪਹਿਲਾਂ ਤਾਂ ਸਕਰੀਨ ਤੇ ਕੰਪੇਅਰ ਅੰਤਰ ਦੇਖੋ ਤੁਸੀਂ ਵੀ ਯਾਰਾ ਉਰਮਿਲਾ ਵਾਲੀ 'ਚ ਹਰਾਪਣ ਕਿੰਨਾ ਹੈ ਤੇ ਬਾਰਾਂ ਬੱਤੀ ਸੋਲਾਂ ਵਾਲੀ 'ਚ ਪੀਲਾਪਨ ਆ ਗਿਆ। ਇੱਕੋ ਪਨੀਰੀ, ਸਭ ਕੁਛ ਇੱਕੋ ਸੀ, ਖਾਦ ਸੇਮ, ਸਪਰੇਹਾਂ ਜੋ ਵੀ ਚੀਜ਼ ਹੋਈ ਵੀ ਆ। ਸੋ ਛਿੱਟੇ ਵੀ ਜਿੱਦਾਂ ਮੈਨੂੰ ਲੱਗਦਾ, ਮੈਂ ਪ੍ਰਮੋਸ਼ਨ ਨਹੀਂ ਕਰ ਰਿਹਾ ਜੀ, ਆਪਾਂ ਨੂੰ ਕਿਸੇ ਨੇ ਕੁਛ ਦੇਣਾ ਨਹੀਂ, ਆਪਾਂ ਸਿਰਫ ਆਪਾਂ ਨੂੰ ਤੁਹਾਨੂੰ ਐਕਸਪੀਰੀਅੰਸ ਦੱਸਦਾ ਵੀ ਅਗਲੇ ਸਾਲ ਲਈ ਤੁਸੀਂ ਕਰਨਾ ਚਾਹੁੰਦੇ ਹੋ ਤਾਂ। ਸੋ ਇਹਦੇ ਜਿਹੜੇ ਛਿੱਟਾ ਏ ਉਹ ਵੀ ਵਜਨਦਾਰ ਆ, ਲੰਬਾ ਏ। ਸੋ ਇਹਦੇ ਨਾਲੋਂ ਮੈਨੂੰ ਲੱਗਿਆ ਦੇਖਣ ਨੂੰ, ਕਿਉਂਕਿ ਆ ਵੀਡੀਓ 'ਚ ਤੁਹਾਨੂੰ ਦਿਖਾ ਦਿੰਦੇ ਆ। ਸੋ ਰੰਗਤ ਦਾ ਬਹੁਤ ਫਰਕ ਆ। ਠੀਕ ਆ ਜੀ, ਆ ਦੇਖ ਸਕਦੇ ਹੋ ਤੁਸੀਂ। ਬਾਕੀ ਝਾੜ ਆ ਜਿਹੜਾ ਉਹ ਜਦੋਂ ਵੱਢਾਂਗੇ ਉਹ ਹਿਸਾਬ ਨਾਲ ਵੀ ਤੁਹਾਨੂੰ ਦੱਸ ਦਾਂਗੇ ਵੀ, ਕਿਉਂਕਿ ਕੰਪੇਅਰ ਦੇ ਹਿਸਾਬ ਨਾਲ, ਹਾਈਟ ਦੇ ਹਿਸਾਬ ਨਾਲ ਵੀ ਜਾਂ ਚੀਜ਼ ਦੇ ਉੱਤੇ ਅੱਜ ਦੀ ਘੜੀ ਯਾਰਾ ਉਰਮਿਲ ਵਾਲੀ ਉੱਤੇ ਆ। ਸੋ ਜਿੱਦਾਂ ਹੀ ਵੱਢਾਂਗੇ ਉਹਦਾ ਝਾੜ ਵਗੈਰਾ ਵੀ ਜ਼ਰੂਰ ਦੱਸਾਂਗੇ। ਅਗਲੇ ਸਾਲ ਲਈ ਫਿਰ ਇੱਕੋ ਚੀਜ਼ ਕਰਨੀ ਆ ਤਾਂ ਜੋ ਸਾਰੀ ਫਸਲ ਇੱਕਸਾਰ ਹੋ ਸਕੇ।